ਲੋ ਵੀ ਅੱਜ ਸਤਾਰਾਂ Pro Max ਤੇ ਜਿੰਦੂ ਭਾਈ ਦੇ ਕਹਿਣ ਵਾਂਗੂ ਖੱਟੇ ਰੰਗ 'ਚ ਬਣ ਰਿਹਾ ਸਾਡਾ ਵਲੌਗ।
ਦੋ ਸੌ ਛਪੰਜਾ।
ਦੋ ਸੌ ਛਪੰਜਾ ਜੀ ਬੀ। ਤੇ ਗਿੰਦੂ ਭਾਜੀ, ਜੇ ਤੂੰ ਮੇਰਾ ਵਲੌਗ ਵੇਖਦਾ ਤਾਂ ਕਮੈਂਟ ਤੇਰਾ ਆਉਣਾ ਚਾਹੀਦਾ। ਜੇ ਕਮੈਂਟ ਨਾ ਆਇਆ, ਇਹਦਾ ਮਤਲਬ ਸਾਡੇ ਵਲੌਗ ਨਹੀਂ ਵੇਖਦਾ। ਅੱਜ ਅਸੀਂ ਲੱਗੇ ਆ ਭਾਬੀ ਉਹਨਾਂ ਦਾ ਸ਼ੂਟ ਕਰਨ, ਤੇ ਮੈਂ ਕਿਹਾ ਚੱਲ ਭਾਬੀ ਨੂੰ ਮਾੜਾ ਜਿਹਾ ਤਿਆਰ ਤਿਊਰੀ ਕਰ ਦਈਏ। ਮੈਨੂੰ ਤਾਂ ਫਿਰ ਵਧੀਆ ਲੱਗਦਾ ਆ ਬਈ ਭਰਾ ਭਰਜਾਈ ਦਾ। ਇਹ ਮੇਰੀਆਂ ਕੱਲੀਆਂ ਨਣਾਨਾਂ ਨਹੀਂ ਬਣਦੀ, ਮੇਰੀਆਂ ਭਾਬੀਆਂ ਨਾਲ ਵੀ ਬਹੁਤ ਬਣਦੀ ਆ, ਕਿ ਨਹੀਂ ਭਾਬੀ?
ਹੂੰ।
ਹਾਂਜੀ, ਬਣਦੀ ਬਹੁਤ ਬਣਦੀ ਆ।
ਬਣਦੀ ਆ। ਇਹ ਤਾਂ ਭਾਬੀ ਇਦਾਂ ਲੱਗਦਾ ਜਿੱਦਾਂ ਤੂੰ ਮੈਨੂੰ ਟੌਂਟ ਜਿਹਾ ਮਾਰਿਆ ਹੁੰਦਾ।
ਨਹੀਂ ਨਹੀਂ, ਬਹੁਤ ਬਣਦੀ ਆ।
ਚੰਗੀ ਆ ਨਣਾਨ ਤੁਹਾਡੀ?
ਬਹੁਤ ਚੰਗੀ ਆ।
ਸੁਪਰ ਉੱਪਰ ਕਹਿੰਦੀ ਕਿ ਦਿਲੋਂ ਭਾਬੀ?
ਦਿਲੋਂ ਦਿਲੋਂ।
ਬਾਅਦ ਚ ਭਾਵੇਂ ਕੈਮਰਾ ਕੱਟ ਕੇ ਡੀਜੇ ਨੂੰ ਕਵੇ, ਇਹ ਤੇਰੀ ਭੈਣ ਬਾਹਲੀ ਬੇਕਾਰ ਜਿਹੀ ਆ।
ਹਮ, ਨਹੀਂ, ਮੈਂ ਏਦਾਂ ਕਦੇ ਨਹੀਂ ਕਹਿੰਦੀ।
ਉਹ ਆਪਣੀ ਆਪ ਹੀ ਕਰਾਈ।
ਨਣਾਨ ਵੀ ਚੰਗੀ ਮਿਲੀ ਹੋਆ, ਫਿਰ ਨਣਾਨ ਵੀ ਨੀ ਮਿਲਣੀ ਸਿੱਧਾ ਦੀ ਦੀਵਾ ਲੱਭ ਕੇ ਵੀ।
ਆਹੋ। ਆ
ਨਹੀਂ ਨਹੀਂ, ਮੇਰੀ ਮੇਰੀ ਸਾਰੀਆਂ ਨਾਲ ਹੀ ਬਣਦੀ ਵੈਸੇ ਮੇਰੀਆਂ ਭਾਬੀਆਂ ਨਾ।
ਹਮ
ਇੱਕ ਭਾਬੀ ਰਹਿ ਗਈ ਆਉਣ ਵਾਲੀ ਛੋਟੀ ਹੁਣ ਲਾਡੀ ਦੀ ਨਾਲ ਦੀ, ਇਹਨਾਂ ਨਾਲ ਤਾਂ ਵਧੀਆ ਬਣਦੀ, ਉਹਨਾਂ ਪਤਾ ਨਹੀਂ ਬਣੂਗੀ ਕਿ ਨਹੀਂ ਬਣੂਗੀ।
ਉਹਦੇ ਨਾਲ ਸਾਡੇ ਤੋਂ ਜ਼ਿਆਦਾ ਬਣੂਗੀ।
ਹੂੰ ਹੂੰ ਚੰਗੀ ਆ ਮੈਂ ਬਣ ਬਣਾਉਣ ਵਾਲੀ ਹੈਗੀ ਆ ਕਿ ਤੋੜਨ ਵਾਲੀ ਆ?
ਹਮ ਹਮ ਨਹੀਂ, ਬਣਾਉਣ ਵਾਲੀ ਹੈਗੀ ਆ।
ਨਹੀਂ, ਮੇਰੀ ਭਾਬੀ ਨਾਲ ਤਾਂ ਬਹੁਤ ਬਣਦੀ ਆ, ਇਹਨਾਂ ਤਾਂ ਬਾਹਲੀ ਬਣਦੀ ਆ। ਇਹ ਜਦੋਂ ਵਿਆਹੀ ਵਿਆਹੀ ਆਈ ਸੀਗੀ।
ਆਹੋ, ਚੰਗੀ ਬੇਇੱਜ਼ਤੀ ਕਰਦੀ ਆ ਮੇਰੀ।
ਪਿਆਰ 'ਚ ਹੀ ਬੇਇੱਜ਼ਤੀ ਹੁੰਦੀ। ਡੀਜੇ ਬੋਲ ਲਾ ਕੁਛ ਹੀ, ਬੋਲ ਤਾਂ ਸਕਦਾ, ਮਗਰ ਡੀਜੇ ਦੱਸੂਗਾ ਮੈਂ ਚੰਗੀ ਹੈਗੀ ਆ ਨਣਾਨ ਕਿ ਨਹੀਂ।
ਨਹੀਂ ਨਹੀਂ, ਚੰਗੀ ਆ।
ਡੀਜੇ
ਨਹੀਂ ਨਹੀਂ, ਚੰਗੀ ਆ, ਨਾਲੇ ਨਹੀਂ ਵੀ ਕਹਤਾ, ਨਾਲੇ ਚੰਗੀ ਵੀ ਕਹਤਾ ਜੋਤੀ।
ਡੀਜੇ ਕਹਿੰਦੇ ਨਹੀਂ ਚੰਗੀ ਆ। ਨਾ ਨਹੀਂ, ਮੈਂ ਕਦੀ ਏਦਾਂ ਬੁਰਾਈ ਥੋੜੀ ਕੀਤੀ ਭਾਬੀ ਹੁਣਾਂ ਦੀ,
ਨਹੀਂ ਭਾਜੀ।
ਉਹ ਤਾਂ ਹੱਸਦੀ ਆ ਨਾ ਤੂੰ ਮੇਰੇ ਨਾਲ।
ਨਾ ਕਦੀ ਮੈਂ ਡੀਜੇ ਉਹਨਾਂ ਨੂੰ ਏਦਾਂ ਕਿਹਾ ਵੀ ਭਾਬੀ ਏਦਾਂ, ਭਾਬੀ ਏਦਾਂ।
ਉਹ ਫਰੈਂਕਲੀ,
ਹੂੰ
ਭਾਬੀ ਦਾ ਸਾਥ ਹੀ ਦਿੱਤਾ ਹੋਊਗਾ,
ਨਹੀਂ ਨਹੀਂ, ਫਰੈਂਕਲੀ ਆ ਤੂੰ, ਮਤਲਬ ਕਿ ਫਰੈਂਕਲੀ ਏਦਾਂ ਮਜ਼ਾਕ ਕਰਦੀ ਆ।
ਭਾਬੀ ਦਾ ਵੀ ਸਾਥ ਹੀ ਦਿੱਤਾ ਹੋਊਗਾ।
ਹਾਂ, ਬਹੁਤ ਫਰੈਂਕਲੀ ਏਦਾਂ ਮਤਲਬ ਕਿ
ਪੀ ਪੀ ਪਿੱਛੇ ਹੋ ਜਾਓ ਕਹਿੰਦੇ। ਭਾਬੀ ਹੁਣਾਂ ਦਾ ਹੁਣ ਆਪਾਂ ਸ਼ੂਟ ਕਰਾਂਗੇ ਇਹਨਾਂ ਦੀ। ਮੈਂ ਕਿਹਾ ਤੁਹਾਡੀਆਂ ਰੀਲਾਂ ਰੂਲਾਂ ਬਣਾ ਦਾਂ।
ਬਸ ਬਸ, ਸਾਰੀ ਨਹੀਂ ਖੋਲਣੀ
ਹੂੰ।
ਡੀਜੇ ਸਾਡੇ ਨੇ ਬੁਲਟ ਲਿਆ ਆ, ਬੁਲਟ ਵੀ ਦਿਖਾਉਣੇ ਆ, ਵਧਾਈਆਂ ਦਿਓ ਸਾਰੇ ਜਾਣੇ ਬੁਲਟ ਦੀਆਂ।
ਦਲੀਸ਼ਾ। ਇਹ ਸਾਰੀ ਨਹੀਂ ਖੋਲਣੀ।
ਤੇ ਉਹ ਚ ਆਪਾਂ ਉਹਦੀਆਂ ਇਹਨਾਂ ਦਾ ਅੱਜ ਸ਼ੂਟ ਕਰਾਂਗੇ ਆਪਾਂ ਸੋਹਣਾ ਜਿਹਾ, ਤੇ ਤੁਸੀਂ ਰੀਲਾਂ ਦੇਖਿਓ ਡੀਜੇ ਦੇ ਇੰਸਟਾਗ੍ਰਾਮ ਤੇ, ਖੁਸ਼ੀ ਡੀਜੇ ਆ।
ਰਬੜ ਪਾ ਲਾ ਬਸ ਥੱਲੇ, ਉਹਦੇ ਵਿੱਚ ਪਈਆਂ ਨੇ।
ਮੈਂ ਡਿਸਕ੍ਰਿਪਸ਼ਨ 'ਚ ਲਿੰਕ ਵੀ ਦੇ ਦੂੰਗੀ, ਫੋਲੋ ਵੀ ਕਰ ਲਿਓ ਮੇਰੇ ਭਰਾ ਨੂੰ ਸਾਰੇ ਜਾਣੇ, ਤੇ ਘੈਂਟ ਘੈਂਟ ਵਿਊ ਦਿਓ। ਚਲੋ
ਬੋਲੀ ਗਏ, ਇਹ ਕਹਿੰਦੇ ਕੀ ਕੀ ਕਰੀ ਜਾਂਦੀ ਆ, ਤਿਆਰ ਨਹੀਂ ਹੁੰਦੀ। ਮੈਂ ਕਿਹਾ ਇੱਕ ਮਿੰਟ ਕੱਪੜਿਆਂ ਤੇ ਚੁੰਡੀਆਂ ਲਾਇਓ।
ਇੱਕ ਮਿੰਟ 'ਚ ਤਿਆਰ ਹੋਵੇ।
ਕਹਿੰਦੇ ਕਿਤੇ ਨਹੀਂ ਹਵਾ ਚੱਲਣ ਲੱਗੀ, ਹਨੇਰੀ ਆਉਣ ਲੱਗੀ।
ਅੱਜ ਵਿਚਾਰੇ ਨੇ ਉਹਨੇ, ਤੂੰ ਸੋਚੋ ਤੇਰੇ ਨਾਲ ਫੋਟੋ ਸ਼ੂਟ ਕਰਾਉਣ ਨੂੰ ਕਿੰਨਾ ਤਾਵਲਾ ਹੈ, ਐਕਸਾਈਟਡ ਹੈ ਅਗਲਾ।
ਐਕਸਾਈਟਡ ਆ ਉਹ।
ਤੂੰ ਖੁਸ਼ ਹੋ ਇਸ ਗੱਲ ਤੇ।
ਆਹੋ, ਮੈਂ ਬਹੁਤ ਸੌਖਾ ਆ ਜਾ।
ਆ ਜਾ ਆ ਜਾ ਦਲੀਸ਼ਾ। ਲਓ ਵੀ ਅਸੀਂ ਸਾਰੇ ਚੱਲੇ ਆ ਹੁਣ, ਬਾਅਦ ਚ ਅਸੀਂ ਅੱਪਰੇ ਜਾਵਾਂਗੇ।
ਇਹ ਪੈਂਟ ਤੇ ਟੋਪ ਲਾ ਲੈਣੀ, ਥੱਲੇ ਡਿੱਗ ਜਾਂਦੀ ਹੋਣੀ।
ਪਹਿਲਾਂ ਅਸੀਂ ਚੱਲੇ ਆ
ਮੈਂ ਤਾਂ ਤੈਨੂੰ ਕਿਹਾ ਸੀ ਰਾਤ ਨੂੰ।
ਤੇਰੇ ਲਈ ਬੁਲਟ ਲਿਆ ਮੈਂ। ਚੱਲ ਕਾਕੇ, ਉੱਥੇ ਤੁਰ ਕੇ ਜਾਂਦੇ ਆ, ਆ ਜਾਓ।
ਨਿਆਣਿਆਂ ਨੂੰ ਬਿਠਾ ਦੇ।
ਸਮਾਨ ਮੰਮੀ ਉਹਨਾਂ ਨੇ ਇਦਾਂ ਰਜਾਈਆਂ ਰਜੂਈਆਂ ਜਿਹੜੀਆਂ ਮੱਛੀਆਂ ਇੱਥੇ ਸੁੱਟ ਦਿੱਤੀਆਂ ਸੀਗੀਆਂ, ਫਿਰ ਮੱਛੀਆਂ ਵੀ ਸੜੀਆਂ ਸੀ ਜਿਹੜੀਆਂ।
ਮੱਛੀ।
ਲਓ ਵੀ ਗਾਇਸ, ਆਪਾਂ ਭਾਜੀ ਦਾ ਸ਼ੂਟ ਕਰ ਲਿਆ ਸੀਗਾ ਡਨ, ਕਿਉਂਕਿ ਫਿਰ ਅਸੀਂ ਵੀ ਚੱਲ ਜਾਣਾ, ਇਹਨਾਂ ਦਾ ਵੀ ਥੋੜਾ ਥੋੜਾ ਟਾਈਮ ਹੀ ਰਹਿੰਦਾ ਆ। ਮੰਮੀ ਮੇਰੀ ਦਾ ਫੋਨ ਆ ਗਿਆ ਕਿਉਂਕਿ ਮਾਮੇ ਹੁਣੇ ਆਉਂਦੇ ਪਏ ਆ। ਹਾਂਜੀ ਮੰਮੀ,
ਚਾਚੂ ਨੂੰ ਟੈਨਸ਼ਨ ਹੋਈ।
ਆ ਗਏ ਬਸ ਅਸੀਂ ਗੇਟ ਕੋਲੇ। ਹਾਂਜੀ ਓਕੇ, ਆ ਗਏ ਮਾਮੀ ਹੁਣੇ, ਠੀਕ ਆ ਓਕੇ। ਲਓ ਵੀ ਮਾਮਾ ਮਾਮੀ ਆਉਣ ਲੱਗੇ ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗਾ ਸੀਗਾ ਵੀ ਆਹ ਹੋ ਗਿਆ, ਹੈਪਨ ਹੋ ਗਈ ਆ ਘਰੇ, ਤਾਂ ਕਰਕੇ ਉਹ ਅੱਜ ਫਿਰ ਆਉਣਗੇ ਮਾਮਾ ਮਾਮੀ ਉਹਨੇ। ਉਹਨਾਂ ਨੂੰ ਪਤਾ ਨਹੀਂ ਸੀਗਾ, ਸਵੇਰੇ ਪਤਾ ਲੱਗਾ ਉਹਨਾਂ ਨੂੰ। ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਡੀਜੇ, ਕਿੱਦਾਂ ਰਿਹਾ ਤੁਹਾਡਾ ਐਕਸਪੀਰੀਅੰਸ ਸਾਡੇ ਨਾਲ ਸ਼ੂਟ ਦਾ?
ਬਹੁਤ ਵਧੀਆ।
ਤੇ ਅੱਜ ਵੀਰੇ ਨੇ ਤੇ ਭਾਬੀ ਨੇ ਸਾਨੂੰ ਰਾਤ ਨੂੰ ਖਵਾਉਣੇ ਆ, ਭਾ- ਭਾਬੀ ਦੇ ਸਪੈਸ਼ਲ ਆ ਰਾਜਮਾ।
ਰਾਜਮਾ ਚਾਵਲ।
ਭਾਬੀ ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਰਾਜਮਾ। ਤੇ ਅਸੀਂ ਮੈਂ ਉਦਾਂ ਹੀ ਕਹਿ ਤਾ ਇਹਨਾਂ ਨੂੰ, ਮੈਂ ਕਿਹਾ ਭਾ ਤੁਸੀਂ ਮੇਰਾ ਰਾਜਮਾ ਚਾਵਲ ਖਾਣ ਨੂੰ ਜੀ ਕਰਦਾ, ਤੇ ਐਤਕੀ ਇਹਨਾਂ ਨੇ ਫਿਰ ਸਾਨੂੰ ਇਨਵਾਈਟ ਕੀਤਾ ਰਾਤ ਰਾਜਮਾ ਚਾਵਲ ਤੇ। ਹਿੰਦੀ ਕਿਉਂ ਬੋਲਣ ਲੱਗ ਪਈ ਮੈਂ? ਰਾਜਮਾ ਚਾਵਲ, ਰਾਜਮਾ ਤੇ ਚੌਲ।
ਚੌਲ। ਘੋਟ ਕੇ ਚੌਲ, ਰਾਜਮਾ ਚੌਲ।
ਭਾਬੀ ਬਹੁਤ ਟੇਸਟੀ ਬਣਾਉਂਦੀ ਆ ਹਨਾ। ਭਾਬੀ ਸਾਰੀਆਂ ਸਾਰੀਆਂ ਦਾਲਾਂ ਸਬਜ਼ੀਆਂ ਵਧੀਆ ਬਣਾਉਂਦੀ ਆ, ਬਟ ਰਾਜਮਾ ਚਾਵਲ ਫੇਵਰਟ ਆ ਮੇਰੇ ਭਾਬੀ ਦੇ ਹੱਥਾਂ ਦੇ।
ਹਮ ਕੁਛ ਜ਼ਿਆਦਾ ਹੀ ਟੇਸਟੀ ਹੁੰਦੇ ਆ। ਸਾਡੇ ਸਾਰਿਆਂ ਦੇ ਫੇਵਰੇਟ ਰਾਜਮਾ ਚਾਵਲ।
ਹੂੰ ਭਾਬੀ ਤੋਂ ਸਿੱਖ ਕੇ ਜਾਣੇ ਆ ਮੈਂ, ਭਾਬੀ ਕਿੱਦਾਂ ਬਣਾਉਂਦੀ ਆ।
ਬਣਾਉਂਦੀ ਤਾਂ ਮੈਂ ਨੋਰਮਲ ਹੀ ਆ, ਪਰ ਤੁਸੀਂ ਕਹਿੰਦੇ ਸਵਾਦ ਆ, ਪਰ ਮੈਨੂੰ ਪਤਾ ਨਹੀਂ ਹੁਣ ਇਹ ਹੁਣ ਅੱਜ ਕਿੱਦਾਂ ਦੇ ਬਣੂਗੇ, ਸਵਾਦ ਬਣੂਗੇ ਕਿ ਨਹੀਂ ਬਣੂਗੇ।
ਭਾਬੀ ਲਾਜ ਰੱਖ ਲਈ ਮੇਰੀ, ਮੈਂ ਆਨਲਾਈਨ ਹੀ ਦੱਸਣਾ ਸਾਰਿਆਂ ਨੂੰ ਵਧੀਆ ਬਣੇ।
ਬਹੁਤ ਟਾਈਮ ਹੋ ਗਿਆ ਬਣਾਏ ਨੂੰ। ਨਹੀਂ, ਬਣਾਉਂਗੀ ਤਾਂ ਸਵਾਦ ਹੀ ਹੋਣਾ, ਟੈਨਸ਼ਨ ਨਾ।
ਵੈਸੇ ਹੁਣ ਆਹ ਜੋ ਵੀ ਹੋਇਆ ਹਨਾ ਘਰੇ, ਥੋੜਾ ਜਿਹਾ ਮਾਹੌਲ ਉਵੇਂ ਹੋ ਗਿਆ ਸੀ ਹਨਾ, ਤੇ ਪਰ ਫਿਰ ਉਹ ਚੀਜ਼ ਦੇ ਵਿੱਚ ਆਪਾਂ ਖੁੱਭੀ ਜਾਵਾਂਗੇ ਖੁੱਭੀ ਜਾਵਾਂਗੇ ਤਾਂ ਫਿਰ ਉਹ ਮਾਈਂਡ ਉੱਥੇ ਹੀ ਸਟਕ ਰਹਿੰਦਾ ਆ। ਤਾਂ ਕਰਕੇ ਫਿਰ ਡੀਜੇ ਕਹਿੰਦਾ ਚਲੋ ਅੱਜ ਆਪਾਂ ਜਾਂਦੇ ਆ ਬਾਹਰ, ਨਾਲੇ ਤਾਂ ਤੁਹਾਨੂੰ ਕੁਝ ਖਵਾ ਕੇ ਲਿਆਉਣਾ ਮੈਂ, ਤੇ ਨਾਲੇ ਆਪਾਂ ਫੋਟੋ ਫੋਟੋ ਸ਼ੂਟ ਕਰ ਲਈਏ। ਡੀਜੇ ਫਿਰ ਸਾਨੂੰ ਹੁਣ ਬਰਗਰ ਖਵਾ ਕੇ ਲਿਆ ਕੇ ਲਿਆਂਦੇ। ਬੁਲਟ ਲਿਆ ਨਾ ਡੀਜੇ ਨੇ ਜਿਹੜਾ ਨਵਾਂ, ਉਹਦੀ ਪਾਰਟੀ ਕੀਤੀ ਅੱਜ ਵੀ ਡੀਜੇ ਨੇ ਸਾਨੂੰ। Thank you ਭਾਜੀ, ਬਹੁਤ ਸਵਾਦ ਸੀਗਾ। ਤੇ ਅਸੀਂ ਅੱਜ ਦੂਜੇ ਭਾਜੀ ਕੇ ਵੀ ਗਏ ਸੀ ਨਾ ਮਹਿਕਦੀਪ, ਉੱਥੇ ਮਹਿਕਦੀਪ ਨੇ ਪਕੌੜੇ ਪਕੌੜੇ ਛਕ ਲਏ। ਮਹਿਕਦੀਪ ਦੀ ਡਾਈਟਿੰਗ ਮੰਡੀ ਆ ਕੇ ਭੰਗ ਹੋ ਜਾਂਦੀ ਆ, ਸਟ੍ਰਿਕਟ ਡਾਈਟ ਮਹਿਕਦੀਪ ਦੀ ਹਿੱਲ ਜਾਂਦੀ ਵਿਚਾਰੇ ਦੀ ਸਾਰੀ। ਆ ਗਿਆ ਪੇਕਿਆਂ ਤੋਂ ਸਮਾਨ ਆਇਆ ਮੰਮੀ ਦੇ। ਮਾਮਾ ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ? ਮੇਨ ਬੰਦਾ ਕਿੱਥੇ ਆ ਸਾਡਾ?
ਬੇਂਗਣ ਤੁਹਾਡੇ ਲਈ
ਮਾਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ਼ਾਲੀ ਸਤਿ ਸ੍ਰੀ ਅਕਾਲ।
ਮੁਰਗਾ ਹੀ ਮੰਗਲਵਾਰ ਨਹੀਂ ਮੁਰਗਾ ਖਾਣਾ। ਕੀ ਹੋਇਆ? ਕਹਿੰਦਾ ਮੰਗਲ ਲੈ ਮੁਰਗਾ।
ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਠਾਕ?
ਵਧੀਆ ਵਧੀਆ। ਤੂੰ ਇੱਧਰ ਆ ਜਿੱਤੇ।
ਨਹੀਂ ਖਾਣੇ, ਆਟਾ ਗੁੰਨਿਆ ਪਿਆ, ਰੋਟੀ ਪਕਾ ਲੈਣੀ ਆ।
ਭਾਜੀ, ਨਹੀਂ ਨਹੀਂ ਭਾਜੀ, ਕੋਈ ਨਹੀਂ।
ਮੈਂ ਤਾਂ ਥੋੜੇ ਚੌਲ ਲਿਆ ਦੇ ਬਸ।
ਤੁਸੀਂ ਅਲੱਗ ਖਾਣੇ ਆ? ਤੁਸੀਂ ਅਲੱਗ ਖਾਣੇ ਆ?
ਮੈਨੂੰ ਥੋੜੇ ਲਿਆ ਦਿਓ।
ਚੱਲ ਇਹਨੂੰ ਅਲੱਗ ਪਾ ਦਿਓ ਮੈਂ ਕਦੀ ਬਣੂ।
ਇੱਥੇ ਆ।
ਜੋਤੀ ਕਹਿੰਦੀ ਇਕੱਠਿਆਂ ਨੇ ਖਾਣੀ
ਨਹੀਂ ਨਹੀਂ, ਕੋਈ ਨਹੀਂ।
ਰਹਿੰਦੇ ਆ ਹੁਣ ਉਹ ਲੋ ਸਟੀਲ ਦੀਆਂ ਪਲੇਟਾਂ ਜਿਹੀਆਂ ਚ ਬਣਾਉਣ ਦੇ।
ਆ।
ਫੇਰ ਕੀ ਆ ਡੀਜੇ?
ਚੱਲ ਫਿਰ ਤੂੰ ਤੇ ਡੀਜੇ ਚੱਕੋ ਫੱਟੇ।
ਹਾਂ, ਮੈਂ ਤਾਂ ਡੀਜੇ ਹੈ ਡੀਜੇ।
ਚੱਕੋ ਫੱਟੇ, ਦੋਵਾਂ ਦੇ ਚੰਗੇ ਫੱਟੇ ਚੱਕਣੇ ਆ।
ਮੈਂ ਤਾਂ ਡੀਜੇ ਦਾ, ਮੇਰਾ ਤਾਂ ਡੀਜੇ ਦਾ ਰਿਕਾਰਡ ਆ ਨੌ ਨੌ ਰੋਟੀਆਂ ਦਾ। ਉਹਦਾ ਰੋਟੀਆਂ ਖਤਮ ਹੋ ਗਈਆਂ ਸੀ ਉਦੋਂ, ਛੋਟੇ ਛੋਟੇ ਹੁੰਦੇ ਸੀ। ਡੀਜੇ ਤਾਂ ਪਰ ਉਦੋਂ ਵੀ ਵੱਡਾ ਸੀ, ਮੈਂ ਹੀ ਛੋਟੀ ਸੀ।
ਆਹੋ।
ਡੀਜੇ, ਆਪਣਾ ਏਜ ਗੈਪ ਕਿੰਨਾ ਆ?
ਕਾਫੀ ਨਾ, ਮੇਰੀ ਅਠੱਤੀ ਆ ਮੇਰਾ।
ਮੈਂ ਹੈਗੀ ਆ ਉਨੱਤੀ।
ਲਾ ਲਾ ਹਿਸਾਬ ਕਿਤਾਬ, ਜੇ ਦਸ ਸਾਲ ਦਾ ਹੈਗਾ ਫਿਰ।
ਆਪਣੀ ਬੌਂਡਿੰਗ ਪਰ ਸਟਰੋਂਗ ਹੈ ਸਾਡੀ, ਸਾਡੀ ਬਣਦੀ ਬਹੁਤ ਆ। ਕੋਈ ਦੇਖ ਕੇ ਕਹਿ ਨਹੀਂ ਸਕਦਾ ਵੀ ਸਾਡਾ ਇੰਨਾ ਏਜ ਗੈਪ ਆ।
ਹਾਂ, ਇਹ ਸਹੀ ਗੱਲ ਆ।
ਡੀਜੇ ਖਾਣ ਵੀ ਲੱਗ ਪਿਆ ਦੇਖੀ, ਮੇਰਾ ਇੰਤਜ਼ਾਰ ਵੀ ਨਹੀਂ ਕੀਤਾ ਇੱਕ ਸਕਿੰਟ ਬੰਦਾ।
ਮੈਂ ਅਜੇ ਰਲਾਉਣਾ ਪਿਆ।
ਹਾਂ, ਨਹੀਂ ਨਹੀਂ, ਰਲਾਉਣ ਵਾਲੀ ਗੱਲ ਨਹੀਂ।
ਮੈਂ ਖਾਂਦਾ ਨਹੀਂ ਦਿਲ, ਮੈਂ ਰਲਾਉਣਾ ਪਿਆ ਤੇਰੇ ਲਈ।
ਬੰਦੇ ਨੇ ਇੱਕ ਸਕਿੰਟ, ਮੈਂ ਹਜੇ ਤਾਰੀਫਾਂ ਹੀ ਕਰ ਰਹੀ ਆ ਵੀ ਸਾਡੀ ਬੌਂਡਿੰਗ ਕਿੰਨੀ ਆ, ਉਹਨੇ ਚ ਭਾਜੀ ਨੇ ਚਮਚਾ ਭਰ ਕੇ ਰਾਜਮਾ ਦਾ ਸੁੱਟਿਆ ਵਿੱਚ, ਮਿਕਸ ਕਰਤਾ। ਜੇ ਮੈਂ ਨਾ ਰੋਕਦੀ, ਚੱਕ ਦੇਣੇ ਸੀ ਫੱਟੇ।
ਮੂੰਹ ਚ।
ਆ ਹੈਗੇ ਆ ਸਾਡੇ ਪ੍ਰਿਯ ਮਾਮਾ ਜੀ।
ਜਾਲੀ ਦੁੱਧ ਫੜਾਵਾ।
ਕਿਹਦੀਆਂ ਕੈਂਡੀਆਂ ਪਈਆਂ ਇੰਨੀਆਂ?
ਮੈਂ ਕਿਹਾ ਇਹ ਲੈ ਲਓ, ਖਾ ਲਓ। ਇਹ ਮੈਂ ਕਿਹਾ ਮਾਮੇ ਨੂੰ ਦੇਖ ਕੇ ਕਿਸੇ ਦਾ ਚੇਤਾ ਆਉਂਦਾ।
ਨਾ ਮੈਂ ਤਾਂ ਖਾਣੇ ਨਹੀਂ। ਜਿਹਨੂੰ ਆਫਰ ਦਿੰਨੀ ਆ।
ਗੋਲੀ ਫੜਾ, ਦੁੱਧ ਫੜਾਵਾਂ ਤੈਨੂੰ?
ਮਾਮੀ, ਇਹ ਮਿੱਠੇ ਵਾਲੀਆਂ ਨਹੀਂ ਹੈਗੀਆਂ।
ਗੋਲੀ, ਗੋਲੀ।
ਪਾ ਪੀ ਲਾ, ਹੁਣ ਲਿਆਈ ਆ।
ਮੈਂ ਪੀਂਦੀ ਨਹੀਂ, ਮੈਂ ਨਹੀਂ ਪੀਣਾ।
ਲੈ ਲਾ।
ਮਾਮਾ, ਸੁਣਾ ਕੋਈ ਗੱਲਬਾਤ।
ਗੱਲਬਾਤ ਕੀ ਸੁਣਾਈ ਹੁਣ, ਦੁੱਧ ਪੀ ਲਾ।
ਵਧੀਆ, ਠੀਕ ਠਾਕ ਆ।
ਹੋਰ।
ਪੀ ਲਾ।
ਦੇਖ ਲਿਆ ਕਮਰਾ ਕਿੰਨਾ ਕੁ ਮੱਚਿਆ?
ਦੁੱਧ ਲਿਆਂਦਾ ਤਾਂ ਹੁਣ ਪੀ ਲਾ।
ਹੂੰ।
ਬਾਅਦ ਤੇ ਮੈਂ ਪਹਿਲਾਂ ਹੀ ਲਿਆਂਦਾ, ਤੇਰੇ ਲਈ
ਮੈਂ ਕਦੋਂ ਪੀਣਾ? ਮੈਂ ਕਦੋਂ ਪੀਣਾ?
ਲੜ ਪੈ, ਲੜ ਪੈ,
ਕੱਪ ਪਹਿਲਾਂ ਹੀ ਲਿਆਈ ਮੈਂ।
ਦੁੱਧ ਦੱਸੋ, ਮੈਂ ਕਦੋਂ ਪੀਣਾ?
ਲੜ ਪੈ, ਲੜ ਪੈ।
ਬਸ ਤਾਂ ਤੂੰ ਪੀ।
ਮੰਮੀ ਆਈ ਆ ਸਕੂਲੋਂ। ਸਕੂਲੋਂ ਸਕੂਲੋਂ ਆ ਕੇ ਮੰਮੀ ਨੇ ਕੱਪੜੇ ਬਦਲੇ ਹੀ ਨਹੀਂ, ਸਕੂਲ ਵਾਲੀ ਵਰਦੀ।
ਅੱਖ ਦਾ ਚਟਾਕਾ ਪੈਂਦਾ ਵਾ, ਉਹ ਚਟਾਕਾ ਪੈਂਦਾ ਅੱਖ 'ਚ। ਲੱਭੀ ਨੀ?
ਡੈਡੀ ਕੋਲ ਪੈ ਜਾ ਜਾ ਕੇ ਥੱਲੇ, ਚਟਾਕੇ ਚਟੂਕੇ ਸਾਰੇ ਹਟ ਜਾਣੇ ਜਦੋਂ ਇਹਨਾਂ ਨੇ ਘਰਾੜੇ ਮਾਰੇ ਤਿੰਨਾਂ ਜਣਿਆਂ ਨੇ, ਤਿੰਨ ਚਾਰ।
ਤੂੰ ਉੱਪਰ ਪੈਣਾ।
ਥੱਲੇ ਪਾਉਂਗਾ।
ਥੱਲੇ ਪਊਗਾ ਇਹ, ਇਹਨੂੰ ਨਹੀਂ ਪਾਉਣਾ ਉੱਤੇ, ਇਹਨੇ ਨਹੀਂ ਸੌਣ ਦੇਣਾ ਸਾਨੂੰ। ਮੋਟਰ ਜੀ ਐ ਚਲਾਉਂਦਾ ਹੁੰਦਾ ਮਾਮਾ। ਮਾਮਾ ਰਹਿ ਲਾ ਹੁਣ, ਵਧੀਆ ਜੀ ਲੱਗਾ ਸੀ ਸਾਡਾ। ਇਹ ਕਿੱਦਾਂ ਹੈ ਵਿਸ਼ਾਲੀ, ਕਿਹੜੀ ਕਲਾਸ ਚ ਹੋ ਗਈ ਤੂੰ?
ਮੈਂ ਤਾਂ ਕੋਰਸ ਕਰਦੀ।
ਕਿਹੜਾ ਕਰਦੀ ਆ?
R I T radiology.
ਕੀ ਉਹਦੇ ਚ ਕੀ ਹੁੰਦਾ?
X-ray, C T scan, M R I.
ਚੱਲ ਆ ਤਾਂ ਫਾਇਦਾ ਹੋਊ ਸਾਨੂੰ, ਸਾਡੇ ਪਥਰੀਆਂ ਪਥਰੀਆਂ ਪੁਥਰੀਆਂ ਬਹੁਤ ਆ।
X-ray ਕਰਾਉਣ ਦਾ।
ਨਹੀਂ ਕਿ ਨਹੀਂ ਨਾਨੀ?
ਫੜ ਲਾ।
ਆਹ ਲੈ, ਥੋੜੇ ਦੇਣੇ ਹੁਣ ਮੈਂ।
ਚੱਲ ਲੈ ਲਾ ਫਿਰ, ਲੈ ਲਾ, ਲੈ ਲਾ।
ਲੈ ਲਾ।
ਹਾਂ, ਰਹਿਣ ਦੇ ਤੂੰ, ਮੈਨੂੰ ਛਾਪ ਦਸ ਰੁਪਏ ਦੇ।
ਹੋਰ ਪਾ ਤਾ ਆਪਾਂ।
ਥੋੜੇ ਹੀ ਆ।
ਅਚਾਰ ਤਾਂ ਹੋਰ ਪਾਤਾ।
ਹਾਂ।
ਜ਼ਿਆਦਾ ਦਿੱਤੇ।
ਲੱਸੀ ਪਾਤੀ।
ਅਚਾਰ ਹੋਰ ਪਾ ਲਿਆ ਲਾ।
ਅੱਜ ਪਾਈ ਆ।
ਲੱਸੀ
ਪੈਨੀ ਬਣੀ ਹੋਰ ਪਾਏ ਤੁਹਾਡੇ ਦੂਏ ਚ।
ਬਾਲਟੀ ਜੀ।
ਬੈਗ 'ਚ ਪਾ ਦੇ, ਬੈਗ 'ਚ।
ਨਹੀਂ, ਨਿਚੋੜ ਦਿੱਤੀ ਕਿਤੇ ਦੂਏ ਚ ਜੈਕਟ ਚ।
ਲੈ ਚਾਰ ਦੇ ਦੀਦੀ।
ਦਸ ਰੁਪਏ ਅਚਾਰ ਦੇ, ਦਸ ਰੁਪਏ ਮੈਨੂੰ ਵੀ ਦੇ।
ਹੋਰ
ਉਹ ਪਾੜ ਦੇਣਾ ਨੇ। ਤੂੰ ਕਿਹੜਾ ਚਾਰ ਲਿਆ ਕੇ ਆਇਆ ਦੇ ਦੂੰਗਾ।
ਦਸ ਰੁਪਏ,
ਦਸ ਰੁਪਏ ਦੇ, ਦਸ ਰੁਪਏ ਦੇ।
ਚਾਰ ਦਸ ਰੁਪਏ ਦਿਓ। ਦੇ ਦਿਓ, ਦੇ ਦਿਓ।
ਉਤਰੇ।
ਹੁਣ ਤਾਂ ਮੰਗਿਆ ਕੁੜੀ ਨੇ ਆਪਣੇ ਆਪ ਕੇ।
ਦਸ ਰੁਪਈਏ ਲੈ ਲਾ।
ਆ ਕੌਣ ਆ?
ਫੜ, ਦਸ ਹੀ ਆ।
ਦਸ ਰੁਪਏ ਦੇ ਤੁਰਤਰੇ।
ਤੁਰ ਤੁਰੇ ਲੈਣੇ।
ਹਾਂ, ਪੈਸਾ ਆਇਆ ਇਹ।
ਇਹ ਨਹੀਂ ਟੁੱਟੇ ਹੈਗੇ।
ਪਾਕਟ ਚ ਪਾ ਲਾ ਆਪਣੀ।
ਵੀਹ ਦੇ ਦਿਓ, ਵੀਹ ਦਸ ਹੀ ਦੇ ਲੈਂਦੇ ਆ, ਦਸ ਹੀ ਕੱਢੇ ਜਾਂਦੇ।
ਵੀਹ ਦੇ ਦੇ, ਪੰਜਾਹ ਦੇ ਦੇ।
ਪਾਕਟ ਹੈ ਨਹੀਂ।
ਦਸ ਹੀ ਮੰਗੇ ਸੀ।
ਦਸ ਹੀ ਮੰਗੇ ਸੀ, ਦਸ ਹੀ ਦਿੱਤੇ, ਵੀਹ ਦੇ ਦੇਣਾ। ਦ- ਦਸਾਂ ਦਾ ਪੈਕਟ ਛੋਟਾ ਹੁੰਦਾ ਕੁਰਕੁਰਿਆਂ ਦਾ, ਵੀਹ ਤਾਂ ਦਿੰਦਾ।
ਕੁਰਕੁਰੇ ਲੈ ਕੇ ਰੱਖਾਂਗੇ ਹੁਣ ਜਦੋਂ ਆਉਂਗੀ।
ਹਾਂ,
ਲੈ।
ਮੈਂ ਕੋਨੂੰ ਖਜਾਉਂਦਾ ਆ ਜਾਣ ਕੇ।
ਓਏ ਓਏ, ਕੀ ਹੋਇਆ?
ਮੱਛੀ ਪਈ ਆ, ਉਧਰੋਂ ਲੈ ਆਂਦੀ।
ਫੇ ਖੇਲ ਲਾ ਤੂੰ ਜਾ।
ਮਾਸੀ ਚੱਲੀ, ਮਾਸੀ ਚੱਲੀ ਆ ਵੇਖ।
ਚਲ ਬਾਏ।
ਬਾਈ।
ਬਾਏ। ਉੱਥੇ ਹੀ ਆ ਲੱਗੀ ਦਿਲ ਲਫਾਫਾ ਦੇ ਆ ਦੇ
ਬਾਏ।
ਉਹ ਤਾਂ
ਕੁੜੀ ਨਾਲ ਦੇ ਦੇ।
ਨੂੰ ਗਾਲਾਂ ਮਿਲਣ ਤੁਸੀਂ। ਚਲੋ, ਵਿਚਾਰਾ ਦਸ ਵਜੇ ਛੇ ਵਜੇ ਦਾ ਨਹਾ ਕੇ ਬੈਠਾ, ਦਸ ਗਿਆਰਾਂ ਵਜੇ ਬਾਰਾਂ ਵਜੇ ਤੇ ਨੂੰ।
ਜਾ। ਸਹੀ ਗੱਲ ਹੈ। ਉਹ ਦੇਖ ਧੁੰਦ ਦਾ ਕਰਕੇ ਆਉਂਗੇ ਨਾ।
ਮੇਰਾ ਫੋਨ ਕਿੱਥੇ ਆ?
ਹਾਏ ਹਾਏ, ਸਾਨੂੰ ਨਹੀਂ ਪਤਾ।
ਮੂੰਹ ਧੋ ਦੇ ਦੁੱਧ।
ਉਹ ਕੁੰਡਾ ਲਾਉਣਾ ਵਾ।
ਖੜ ਜਾ।
ਟੀਵੀ ਚੱਲਦਾ ਛੱਡਣਾ
ਹੋਰ ਬੰਦ ਕਰ ਪੁੱਤ।
ਨਹੀਂ ਦੀਦੀ, ਉੱਥੇ ਮੇਰੀ ਗੱਲ ਸੁਣ, ਹੁਣ ਉੱਥੇ ਸੱਦ ਨੇ, ਜੋ ਮਰਜ਼ੀ ਦੇਈਓ ਤੇ ਵਿੱਚ ਰੱਖੋ।
ਦੋਨੇ ਮੈਂ ਨਹੀਂ ਤੇ ਹੁਣ ਖਾਲੀ ਥੋੜੀ ਕਰਨਾ।
ਮਾਮੀ ਸਾਡੀ ਦਾ ਘਰ ਬਣਿਆ ਨਵਾਂ, ਹੁਣ ਅਸੀਂ ਜਾਵਾਂਗੇ।
ਨਹੀਂ ਜੀ, ਵਿੱਚ ਰੱਖ। ਨਹੀਂ, ਜਦੋਂ ਆਉਣਾ ਉਦੋਂ। ਨਹੀਂ, ਜਦੋਂ ਆਉਣਾ ਨਹੀਂ, ਉਦੋਂ ਹੀ ਲੈਣੇ ਆ ਮੈਂ।
ਇਹ ਲੈ ਥੋੜਾ ਹੀ ਆ।
ਫੇਰ ਲਿਆਉਣੇ ਵੀ ਅਸੀਂ।
ਨਹੀਂ, ਕੋਈ ਨਹੀਂ, ਜੋ ਮਰਜ਼ੀ ਲਿਆਈ, ਹੁਣ ਨਹੀਂ ਲੈਣਾ
ਨੰਬਰ ਦੇ ਕਰ।
ਹੁਣ ਉਹ ਖਾਲੀ ਥੋੜੀ ਲੈਣਾ
ਕੁਛ। ਨਹੀਂ ਦੀਦੀ, ਮੈਂ ਨਹੀਂ ਲੈਣਾ ਕੁਛ,
ਜਾ ਜਾ ਵੜਾ ਮਾਸੀ ਕੋਲੇ।
ਇਹ ਹੈਗੀ ਆ ਨਨਾਣ ਭਰਜਾਈ।
ਨਹੀਂ ਲੈਣਾ, ਵਿੱਚ ਰੱਖ।
ਮੈਂ ਨਿਆਣੇ ਨੂੰ ਤੈਨੂੰ ਦਿੰਦੀ ਆ।
ਨਹੀਂ,
ਬਾਈ ਕਰ ਦੇ।
ਜਦੋਂ ਆਉਣਾ ਉਦੋਂ ਜੋ ਮਰਜ਼ੀ ਲਿਆਈ, ਉਦੋਂ ਰੋਕਣਾ ਨਹੀਂ।
ਹਾਏ, ਪੰਜ ਚੀਜ਼ਾਂ ਚੀਜ਼ ਲੈਣੀ ਆ।
ਕੁਛ ਨਹੀਂ ਹੁੰਦਾ।
ਉਹਨੇ ਵੀ ਪਾ ਲਏ ਮਿੰਟਾਂ 'ਚ ਹੀ।
ਤਾਂ ਥੋੜੀ ਜਿਹੀ ਚੀਜ਼ ਲੈ ਲਓ ਤਾਂ ਚੀਜ਼ ਪਾਪਾ ਨਹੀਂ ਲੈਣਾ।
ਚੱਲ
ਉਹ ਜ਼ਿਆਦਾ ਦਿੰਦੀ ਸੀ ਤੇਰੀ ਮੰਮੀ ਨੇ ਲੈਣ ਦਿੱਤੇ।
ਆ ਨਹੀਂ,
ਤੂੰ ਤਾਂ ਵੀ ਬਾਈ ਬੱਚਾ ਮੇਰਾ।
ਚੱਲ ਆ ਜਾਓ ਬਈ, ਆ ਜਾਓ ਹੁਣ ਗਾਲਾਂ ਤੋਂ ਪਹਿਲਾਂ ਪਹਿਲਾਂ।
ਹੋਰ ਕੀ ਜਾਣਾ ਸੀ ਮੈਂ?
ਨਾ।
ਆ ਜਾਓ, ਆ ਜਾਓ। ਲੱਸੀ ਲੈ ਲਈ, ਲੱਸੀ ਉਹਦੀ ਲੈ ਲਈ, ਲੱਸੀ ਲੈ ਲਈ।
ਲੱਸੀ ਪਾਤੀ ਉਹਦੀ। ਆ ਕੀ ਤੂੰ ਗਾਣੇ ਜੇ ਗਾਈ ਜਾਨੀ ਊ?
ਉਧਰ ਜਾਣਾ ਕਹਿੰਦੀ।
ਆ ਜਾਓ,
ਆਹੋ, ਉਧਰ ਖੇਡਣਾ ਕਹਿੰਦੀ।
ਤਾਂ ਖੇਡ ਲਾ ਜਾ।
ਜਾ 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 ਵੜਾ, ਜਾ ਖੇਡ ਲਾ।
ਹਾਥੀ
ਉੱਥੇ ਕਿੱਦਾਂ ਖੇਡੂਗੀ ਮਾਸੀ ਨਾ?
ਹਾਥੀ ਚੱਕ ਲਿਆ, ਹਾਥੀ ਹਾਥੀ ਚੱਕ ਲਿਆ ਉਹਨਾਂ ਦਾ ਜਾਂਦੀ ਨੇ।
ਚੱਲ ਚੱਲ, ਚੱਕ ਲਿਆ ਨਾ ਬੱਚਾ।
ਕਿੱਥੇ ਛੱਡਿਆ ਇਹਨੂੰ?
ਕਿਤੇ ਵੀ ਨਹੀਂ, ਨਾਲੇ ਜਾਊਗੀ ਆਪਣੇ।
ਚੱਲ ਆ ਜਾ।
ਚੰਗਾ ਮਾਮੀ, ਮੈਂ ਲੱਸੀ ਬਾਈ।
ਲੈ ਕਰ ਲੈ ਲਾ।
ਨਹੀਂ ਨਹੀਂ, ਮੈਂ ਤਾਂ ਤੁਸੀਂ ਜਾਓ ਤੁਸੀਂ।
ਆ ਚੱਲੀਏ।
ਤਾਇਆ ਕਿੱਥੋਂ ਆਇਆ?
ਆਇਆ ਸਵਾਦ ਛੱਡ ਗਿਆ। ਉਹ
ਸਮਾਨ? ਕਿਹੜਾ ਸਮਾਨ?
ਬਾਹਰ ਦੇ ਉਹਦੇ ਖਾਲੀ।
ਅੱਛਾ।
ਉਹ ਬਾਹਰ ਦੇ ਵੀ ਖਾਲੀ ਪਈ
ਇਦੋਂ ਪਹਿਲਾਂ ਤੁਹਾਨੂੰ ਗਾਲੀ ਗਲੋਚ ਹੋਵੇ, ਖੁੱਡੇ ਖੁੱਡੇ ਹੋ ਕੇ ਨਿਕਲੋ।
ਨਿਕਲੋ।
ਕਹਿਣਾ ਤਾਂ ਉਹਨੇ ਹੁਣ ਜੇ ਵੀ ਆ ਤੁਹਾਨੂੰ ਦੇਖ ਲਿਓ।
ਨਹੀਂ ਕਹਿੰਦਾ, ਉਹ ਰੌਲਾ ਜ਼ਿਆਦਾ ਹੁੰਦਾ।
ਉਹਦਾ ਆਪਦਾ ਕਿਹੜਾ ਜੀ ਕਰਦਾ ਜਾਣ। ਮੈਨੂੰ ਕਹੀ ਜਾਂਦਾ ਆ ਆ ਕੇ ਜਾਈ, ਮੈਂ ਕਿਹਾ ਹੁਣ ਮਿਲ ਤਾਂ ਲਏ ਆ। ਹੁਣ ਮੈਂ ਕਿਹਾ ਆਉਂਗੀ ਮੈਂ ਜਨਵਰੀ ਚ।
ਹਾਂ, ਜਨਵਰੀ ਚ ਪਹਿਲਾਂ ਸੱਦ ਲਵਾਂਗੇ।
ਉਹ ਬੈਠੀ ਲੰਘ ਜਾਈ।
ਹਾਂ, ਵੈਸੇ ਵੀ ਲੰਘ
ਇੱਕ ਦਿਨ ਤੁਹਾਨੂੰ ਦੱਸਿਆ ਸੀ ਤੁਹਾਡੇ ਜਮਾਂ ਕੋਲ ਦੀ ਲੰਘ ਕੇ ਗਿਆ।
ਇਹ ਮੋੜੀ ਜੀ।
ਆ ਜਿਓ ਹੁਣ।
ਹਾਂ, ਔਰ ਤੁਸੀਂ ਆਉਣਾ।
ਤੁਸੀਂ ਤਾਂ ਆਉਂਦੇ ਨੀ ਕੋਟਲੀ, ਤੁਸੀਂ ਤਾਂ ਆਉਂਦੇ ਨੀ ਕੋਟਲੀ।
ਆਵਾਂਗੇ।
ਬਾਏ
ਬੰਸ ਬਾਏ।
ਬਾਏ ਮੋਟੇ।
ਕੀ?
ਫੋਨ ਹੈਗਾ ਕੋਈ?
ਪਰੌਂਠਾ ਖਾਣਾ ਹੋਰ? ਪੈਕ ਕਰ ਦਈਏ ਨਾਲ। ਇਹ ਜੀ ਨਹੀਂ ਕਰਦਾ, ਹਾਏ ਤੁਸੀਂ ਨਾ ਜਾਓ, ਇੱਕ ਦਿਨ ਹੋਰ ਰਹਿ ਲਓ। ਇਹਨਾਂ ਨੂੰ ਛੱਡ ਜਾ ਮਾਮਾ।
ਪੇਪਰ ਪ੍ਰੈਕਟੀਕਲ ਕੱਲ।
ਹੂੰ ਲੱਤ
ਨਾ ਕੋਈ ਗੱਲ ਨਹੀਂ, ਲੈ ਜਾ ਚਾਬੀ ਆ।
ਫੁੱਫੜ ਦੀ ਸਕੂਟਰੀ ਇੱਕ ਵਾਰੀ ਮਾਰੀ, ਉਹ ਫਲਾਈਆਂ ਲਿਜਾ ਕੇ। ਚਲੀਏ ਹੁਣ ਘਰ ਨੂੰ। ਚਲੋ, ਡੈਡੀ ਦੀ ਤਾਂ ਕਿਤੇ ਹੋਰ ਲੱਗਦੀ ਮੈਨੂੰ ਫਰਾਕ। ਕਿੱਥੇ ਚੱਲੇ ਆ?
ਚੱਲ ਦਵਾਈ ਖਾ ਤੂੰ, ਖਰਾਬ ਹੋਈ ਹੋਈ। ਜੰਮੇ ਪਹਿਲੀ ਠੰਡ,
ਤਾਇਆ ਦਾ ਪਹਿਲੀ ਠੰਡ ਆ।
ਪਹਿਲੀ ਠੰਡ ਨਿਆਣੇ ਨੂੰ ਹੁੰਦੀ ਆ।
ਅਸੀਂ ਤਾਂ ਹੋ ਗਏ ਆਂਗੇ ਉਨੱਤੀਆਂ ਚਾਲੀਆਂ।
ਉਹੀ ਨਾ
ਮੰਮੀ ਆਹ ਢੱਕਣ ਜੇ ਕਦੋਂ ਆਉਣੇ ਆ?
ਕੜੀਆਂ ਸਾਰੇ ਬਣਨੇ ਆ।
ਐਂਡ ਤੇ ਹੋਣਾ ਕੰਮ।